ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਬੁਰਜ ਰਾਜਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਇਹ ਬਿਲਕੁਲ ਤਾਜ਼ੀ ਸੂਈ ਹੈਗੀ ਤੇ ਬੱਚਾ ਤੁਸੀਂ ਸਾਹਮਣੇ ਬੈਠਾ ਦੇਖ ਸਕਦੇ ਹੋ। ਆਪਾਂ ਨੌ ਕੁ ਵਜੇ ਵੀਡੀਓ ਬਣਾ ਰਹੇ ਹਾਂਗੇ ਤੇ ਰਾਤ ਤਿੰਨ ਕੁ ਵਜੇ ਸੂਈ ਹੈਗੀ ਤੇ ਜੇਰ ਇਹਦੀ ਪੈ ਗਈ ਹੈਗੀ, ਜਮਾ ਸਾਰੀ ਡਾਨ ਹੈਗੀ ਤੇ ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਗਾ। ਤੇ ਡਾਕਟਰ ਜਗਜੀਤ ਛੰਨਾ ਕੋਲੇ ਜਿਹੜਾ ਬੁੱਲ ਆ ਗੋਪੀ ਬੰਨ, ਉਸ ਬੁੱਲ ਦਾ ਬੱਚਾ ਇਹ ਤੇ ਬੱਚਾ ਚੰਗਾ ਆਇਆ ਗਾ। ਤੇ ਬਾਕੀ ਜੋ ਮੱਝ ਹੈਗੀ ਖੁੱਲ੍ਹੇ ਡੁੱਲੇ ਢਾਂਚੇ ਦੀ ਹੈਗੀ, ਹੱਡਾਂ ਪੈਰਾਂ ਦੀ ਨਰੋਈ ਆ, ਵੇਲ ਵੀ ਬਹੁਤ ਹੈਗੀ ਤੇ ਕੱਦ ਕਾਠ ਦੇ ਵਿੱਚ ਵੀ ਬਹੁਤ ਹੈਗੀ ਤੇ ਚੰਗੀ ਸਮੀ ਭਲੀ ਪੂਰੀ ਨਰੋਈ ਮੱਝ ਹੈਗੀ। ਤੇ ਬਾਕੀ ਡਿਟੇਲ ਇਹਦੀ ਸਾਰੀ ਤੁਹਾਨੂੰ ਆਪਾਂ ਹੀ ਦੱਸ ਦਿੰਨੇ ਆਂਗੇ। ਤੀਜੇ ਤੋਂ ਚੌਥੇ ਸੂਏ ਹੋਊਗੀ, ਬਾਕੀ ਤੁਸੀਂ ਆਪਦੀ ਸਮਝ ਦੇ ਮੁਤਾਬਕ ਅੰਦਾਜ਼ਾ ਲਾ ਸਕਦੇ ਹੋਗੇ। ਤੇ ਚੌਦਾਂ ਪੰਦਰਾਂ ਲੀਟਰ ਇਹਦਾ ਦੁੱਧ ਕੱਢਿਆ ਵਾ ਪਹਿਲਾਂ ਵਾਲੇ ਸੂਏ ਦੇ ਵਿੱਚ ਤੇ ਸੰਭੀ ਵੀ ਚੰਗੀ ਆ ਤੇ ਓਨਾ ਦੁੱਧ ਤਾਂ ਦੇਊਗੀ, ਉਦੋਂ ਵੱਧ ਵੀ ਦੇ ਸਕਦੀ ਹੈਗੀ। ਤੇ ਬਾਕੀ ਸਿੰਗਾਂ ਸੁੰਗਾਂ ਦੀ ਚੰਗੀ ਆ, ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ, ਥਣ ਥੁਣ ਚੰਗੇ ਲੱਗੇ ਵੇ ਹੈਗੇ, ਮੋਟੇ ਥਣ ਆ ਵਧੀਆ। ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਜੋ ਰੇਟ ਆ ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਬਾਅਦ ਚ ਦੱਸ ਦਾਂਗੇ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਇੱਥੇ ਆ ਕੇ ਤਸੱਲੀ ਕਰਿਓ, ਕਿਉਂਕਿ ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਕਈ ਵਾਰੀ ਚੰਗਾ ਵੀ ਮਾੜਾ ਲੱਗਦਾ, ਕਈ ਵਾਰੀ ਮਾੜਾ ਵੀ ਚੰਗਾ ਲੱਗਦਾ। ਤੇ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ, ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਦਿੰਨੇ ਹੈਗੇ। ਖੋਲਿਓ ਜੀ। ਬਿਲਕੁਲ ਹੀ ਤਾਜ਼ੀ ਸੂਈ ਹੈਗੀ, ਤਿੰਨ ਕੁ ਵਜੇ ਸੂਈ ਆ, ਜੇਰ ਜੂਰੇ ਦੀ ਡਾਨ ਹੈਗੀ ਤੇ ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ। ਡਾਕਟਰ ਜਗਜੀਤ ਛੰਨਾ ਵਾਲੇ ਗੋਪੀ ਬੰਨ ਬੁੱਲ ਦਾ ਬੱਚੇ ਨੂੰ ਇਹਨੇ ਜਨਮ ਦਿੱਤਾ ਗਾ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਜੱਜਮੈਂਟ ਕਰ ਲਿਓ ਇਹਦੀ। ਕਈ ਵਾਰੀ ਪਸ਼ੂ ਥੋੜ੍ਹਾ ਜਿਹਾ ਓਪਰੇ ਤੋਂ ਡਰ ਜਾਂਦਾ ਗਾ ਤੇ ਪਰ ਆਪਾਂ ਕੋਸ਼ਿਸ਼ ਕਰਦੇ ਹਾਂ। ਦੇਖ ਸਕਦੇ ਹੋ ਪਿੱਠ ਪੁੜੇ ਦੀ ਕੁਆਲਿਟੀ ਤੇ ਵੱਡੇ ਢਾਂਚੇ ਦੀ ਹੈਗੀ। ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਬਹੁਤ ਵਧੀਆ ਹੈਗਾ। ਇੱਕ ਵਾਰੀ ਹੋਰ ਦਵਾ ਦਿਓ ਗੇੜਾ ਜੀ। ਤੇ ਬਾਕੀ ਥਣ ਥੁਣ ਬਹੁਤ ਚੰਗੇ ਹੈਗੇ, ਮੋਟੇ ਥਣ ਆ, ਮੁੱਠੀ ਦੀ ਚਵਾਈ ਵਾਲੇ ਥਣ ਆ ਤੇ ਧਾਰ ਇਹਦੀ ਸਾਰੀ ਚੋਈ ਵੀ ਹੈਗੀ, ਸਾਫ਼ ਕਰੀ ਵੀ ਹੈਗੀ ਬੌਲੇ ਤੋਂ, ਤਾਂ ਕਰਕੇ ਤੁਹਾਨੂੰ ਖਾਲੀ ਥਣ ਦੀਂਹਦੇ ਹੋਣਗੇ ਇਹਦੇ। ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਦੁਬਾਰੇ ਤੁਹਾਨੂੰ ਆਪਾਂ ਫੇਰ ਤੋਰ ਕੇ ਦਿਖਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਪੂਰੀ ਢਾਂਚੇ ਦੀ ਜੱਜਮੈਂਟ ਹੋ ਜੇ। ਵੱਡੇ ਢਾਂਚੇ ਦੀ ਮੱਝ ਹੈਗੀ ਤੇ ਥੋੜ੍ਹਾ ਜਿਹਾ ਬੱਚੇ ਦਾ ਤਾਜ਼ੀ ਸੂਈ ਕਰਕੇ ਖਿੱਚ ਕਰਦੀ ਆ। ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਬਾਕੀ ਜੈਡ ਬਲੈਕ ਹੀ ਹੈਗੀ, ਪੂਛ ਦੇ ਵਿੱਚ ਥੋੜ੍ਹੇ ਜਿਹੇ ਵਾਲ ਚਿੱਟੇ ਹੋਣਗੇ ਤੇ ਕੱਦ ਕਾਠ ਦੇ ਵਿੱਚ ਵੀ ਚੰਗੀ ਹੈਗੀ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ।
ਥਣ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਗਈਆਂ, ਜੇਰ ਜੂਰ ਓਕੇ ਹੈਗੀ ਤੇ ਢਿੱਲ ਢੁੱਲ ਹਜੇ ਬਹੁਤ ਜ਼ਿਆਦਾ ਪਈ ਹੈਗੀ। ਬਾਕੀ ਥਣ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਬਹੁਤ ਚੰਗੇ ਥਣ ਹੈਗੇ ਮੁੱਠੀ ਦੀ ਚਵਾਈ ਵਾਲੇ ਤੇ ਸਾਰੀ ਖਾਲੀ ਆ ਇਹ। ਤੇ ਮਿਲਕ ਵੇਨ ਵੀ ਚੰਗੀ ਆਉਂਦੀ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਕੱਟਾ ਦਿਖਾ ਦਿੰਨੇ ਆ, ਕੱਟਾ ਇੱਧਰ ਬੈਠਾ ਹੈਗਾ, ਠਾ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਕੱਟਾ। ਤੇ ਥੋੜ੍ਹੀ ਜਿਹੀ ਪੂਸ ਚਿੱਟੀ ਹੈਗੀ ਤੇ ਬਾਕੀ ਜੈਡ ਬਲੈਕ ਹੀ ਹੈਗਾ, ਦੇਖ ਸਕਦੇ ਹੋ ਤੁਸੀਂ। ਸੋਹਣਾ ਆਇਆ ਕੱਟਾ, ਲੱਤਾਂ ਲੁੱਤਾਂ ਬਹੁਤ ਲੰਮੀਆਂ, ਫੇਸ ਵੀ ਲੰਮਾ ਦੇਖ ਸਕਦੇ ਹੋ ਤੁਸੀਂ। ਤੇ ਨਾੜਗਾ ਤੁਸੀਂ ਦੇਖ ਸਕਦੇ ਹੋ ਨਾਲ ਹੀ ਹੈਗਾ, ਬਿਲਕੁਲ ਤਾਜ਼ੀ ਸੂਈ ਹੈ, ਤੁਹਾਨੂੰ ਬੱਚੇ ਤੋਂ ਵੀ ਅੰਦਾਜ਼ਾ ਲੱਗਦਾ ਹੋਣਾ, ਹਜੇ ਖੜਨ ਵੀ ਨਹੀਂ ਲੱਗਿਆ ਹੈਗਾ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਲੈਤੀ ਆਪਾਂ। ਇੱਕ ਲੱਖ ਤਰਵੰਜਾ ਹਜ਼ਾਰ ਇਹਦਾ ਰੇਟ ਆ ਮੱਝ ਦਾ, ਤੇ ਬਾਕੀ ਮੌਕੇ 'ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਆ ਕੇ ਤਸੱਲੀ ਕਰਿਓ, ਜੋ ਰੇਟ ਆ ਉਹ ਸਾਰਾ ਹੋ ਜਾਂਦਾ ਹੁੰਦਾ ਮੌਕੇ 'ਤੇ ਜਦੋਂ ਆਪਾਂ ਸੌਦਾ ਕਰਦੇ ਹਾਂ, ਕਿਉਂਕਿ ਪਹਿਲਾਂ ਚੀਜ਼ ਪਸੰਦ ਆਉਣੀ ਚਾਹੀਦੀ ਆ, ਫਿਰ ਸੌਦਾ ਵੀ ਹੋ ਜਾਂਦਾ ਹੁੰਦਾ ਗਾ। ਤੇ ਬਾਕੀ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਗੇ, ਤੇ ਮੱਝ ਫੇਰ ਵੀ ਚੰਗੀ ਸੰਭੀ ਪਲੀ ਵੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਣਾ ਕੰਮ ਆ ਵੀਡੀਓ ਬਣਾਉਣਾ ਤੇ ਇਨਫੋਰਮੇਸ਼ਨ ਲੈ ਕੇ ਦੇਣਾ, ਤੇ ਹਰ ਪੱਖ ਤੋਂ ਜਾਂਚ ਪੜਤਾਲ ਜੋ ਉਹ ਨਿਰਖ ਪਰਖ ਉਹ ਸਾਰੀ ਤੁਸੀਂ ਕਰਨੀ ਹੈਗੀ। ਕਈ ਭਰਾ ਵੀਡੀਓ ਦੇ ਵਿੱਚ ਕਹਿ ਦਿੰਦੇ ਆ ਹਨਾ ਵੀ ਪਸ਼ੂ ਇਹੋ ਜਿਹਾ ਨਿਕਲ ਗਿਆ, ਕਿਉਂਕਿ ਸਾਡਾ ਇਹ 'ਚ ਕੋਈ ਦੋਸ਼ ਨਹੀਂ ਹੁੰਦਾ ਹੈਗਾ। ਅਸੀਂ ਤਾਂ ਵੀਡੀਓ ਬਣਾਉਣੀ ਹੈ, ਜੋ ਮਾਲਕ ਨੇ ਇਨਫੋਰਮੇਸ਼ਨ ਦੇਤੀ ਉਹ ਆਪਾਂ ਦੇ ਦੇਣੀ ਹੈ, ਕਿਉਂਕਿ ਆਪਾਂ ਕਿਹੜਾ ਪਸ਼ੂ ਦੇ ਵਿੱਚ ਵੜੇ ਹੁੰਦੇ ਆ ਨਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੀ ਜ਼ਿੰਮੇਵਾਰੀ 'ਤੇ ਖਰੀਦ ਸਕਦੇ ਹੋ। ਆਪਾਂ ਹਰੇਕ ਵੀਡੀਓ 'ਚ ਇਹੀ ਗੱਲ ਕਰਦੇ ਹੁੰਦੇ ਹਾਂ ਵੀ ਆਪਦੀ ਫੁੱਲ ਤਸੱਲੀ ਕਰਕੇ ਖਰੀਦੋ, ਤੇ ਤਸੱਲੀ ਤੁਸੀਂ ਕਰਨੀ ਹੈ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।